ਹਾਂ ਜੀ, 600 ਦਿਨ ਕੱਟ ਜੇਲ੍ਹ ਚ ਲਵਾਤਾ ਇਹਨੇ।
ਠੀਕ ਹੈ ਜੀ।
ਹਾਂਜੀ, ਫਿਰ ਉਹ ਰਹਿ ਗਿਆ, ਬਿਮਾਰ ਠਮਾਰ ਹੋਣ ਲੱਗ ਗਿਆ, ਉਹ 'ਚ ਰਹਿਣ ਲੱਗ ਗਿਆ ਜ਼ਿਆਦੇ। ਫਿਰ ਇਹ ਬਿਮਾਰ ਹੋਇਆ, ਫਿਰ ਅਸੀਂ ਇੱਕ ਦੋ ਵਾਰੀ ਚੱਕ ਕੇ, ਕਈ ਵਾਰੀ ਢੁਆਣੇ ਜਾਂ ਸਹਾਰ
ਰਹੇ ਨੇ ਜੀ। ਸ਼ੁਰੂ ਤੋਂ ਹੀ ਮੈਨੂੰ ਤੰਗ ਪਰੇਸ਼ਾਨ ਕਰਦੇ ਨੇ ਜੀ ਮੇਰੇ ਸੱਸ ਸਹੁਰਾ।
ਅੱਛਾ, ਕੌਣ ਕੌਣ ਆ ਜੀ ਪਰਿਵਾਰ 'ਚ?
ਪਰਿਵਾਰ 'ਚ ਜੀ ਇਹ ਮੇਰੀ ਸੱਸ ਹੈ, ਸਹੁਰਾ ਜੀ, ਨਣਦ ਦੇ ਸਾਰੇ ਵਿੱਚ ਹੀ ਨਣਦੋਈ ਆ, ਉਹਨਾਂ ਦਾ ਬੱਚਾ ਵੀ ਹੈ ਨਾਲ ਜੀ।
ਅੱਛਾ ਜੀ।
ਹਾਂਜੀ।
ਜ਼ਮੀਨ ਨਾ ਲਵਾਂਗਾ। ਮੈਂ ਮੇਰੀ ਗੱਲ ਸੁਣ, ਜ਼ਮੀਨ ਤੀਆ ਕੌਣ ਹੈ ਉਰੇ? ਹੈਗੀ ਤਾਂ ਆਪਾਂ ਹੀ, ਜਦ ਬੈਠੀ ਹੈ ਤੇਰੀ ਉਹ ਹੈ, ਤੂੰ ਬਹਿ ਜਾ ਉਰੇ, ਬੈਠੇਂਗੀ ਤਾਂ ਸਾਰੀ ਆਈ ਆਉਂਦਾ ਹੈ, ਤੂੰ ਕੁੜੀਆਂ ਵਿਆਹਾਂਗੇ ਕਰਾਂਗੇ, ਪਤਾ ਨਹੀਂ ਜਿਵੇਂ।
ਠੀਕ ਆ ਜੀ, ਆਹ ਸਾਡੇ ਭਰਾ ਨਹੀਂ ਹੈਗਾ ਜੀ ਪਿੱਛੇ, ਅਸੀਂ ਭੈਣਾਂ ਭੈਣਾਂ ਜੀ। ਸ਼ੁਰੂ ਤੋਂ ਇਹ ਮੈਨੂੰ ਕਹਿੰਦੀਆਂ ਵੀ ਉੱਥੋਂ ਬਣਦਾ ਹਿੱਸਾ ਲੈ ਕੇ ਆ। ਮੇਰੀ ਸੱਸ, ਮੇਰੇ ਘਰ ਵਾਲਾ, ਸਾਰੇ ਮੈਨੂੰ ਇਸੇ ਗੱਲ ਪਿੱਛੇ ਤੰਗ ਕਰਦੇ ਨੇ ਜੀ।
ਅੱਛਾ ਜੀ।
ਇੱਕ ਮੇਰੇ ਜੀ ਉਰੇ ਬੱਚੀਆਂ ਹੋਈਆਂ ਨੇ ਦੋ, ਬੇਟਾ ਨਹੀਂ ਹੋਇਆ, ਮੈਨੂੰ ਉਹ ਗੱਲ
ਉਹਨਾਂ ਨੇ ਘਰ ਦੇ ਵਿੱਚ ਐਂਟਰ ਹੋ ਕੇ ਦੋ ਕਮਰਿਆਂ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤੇ ਉਸ ਦਾ ਬਜ਼ੁਰਗ ਥਾਣੇ ਪਹੁੰਚਿਆ। ਫਿਰ ਉਸ ਦੇ ਬਿਆਨ ਤੇ ਇੱਕ FIR number 175 ਦਰਜ ਕੀਤੀ ਗਈ।
ਕੀ ਨਾਂ ਜੀ ਆਪਣਾ, ਕਿਹੜਾ ਪਿੰਡ ਆ?
ਗੁਰਚਰਨ ਸਿੰਘ ਨਾਂ ਹੈ ਜੀ, ਪਿੰਡ ਦੇਹਲਾ ਸੀਹਾਂ।
ਕੀ ਰੌਲਾ ਆਪਣਾ ਜੀ? ਮਤਲਬ ਆਪਣੀ ਨੂੰਹ ਆ ਜਿਹੜੀ ਇਲਜ਼ਾਮ ਲਾ ਰਹੀ ਹੈ, ਮੈਨੂੰ ਮੇਰਾ ਬਣਦਾ ਜਿਹੜਾ ਹਿੱਸਾ ਨਹੀਂ ਦੇ ਰਹੇ, ਕੀ ਕਾਰਨ ਆ ਉਹ, ਕੀ ਮਤਲਬ ਸਾਰੀ ਜਾਣਕਾਰੀ ਦਿਓ ਉਹਦੇ ਬਾਰੇ ਜੀ।
ਇਹਦਾ ਜੀ 2003 ਚ ਵਿਆਹ ਹੋਇਆ ਤੀ, 2000 ਮਤਲਬ 9 ਕੁ ਚ ਇਹਦਾ ਇਹ ਥਾਣੇ ਤਹਿਸੀਲੇ ਆਪ ਚ ਚੱਲ ਪਏ ਜੀ ਦੋਨੇ ਜੀ।
ਠੀਕ ਹੈ ਜੀ।
ਥਾਣੇ ਤਹਿਸੀਲੇ ਚੱਲ ਕੇ ਚੱਲੀ ਗਏ, ਚੱਲ ਕੇ ਜੀ ਉਦੋਂ ਬਾਅਦ ਮਤਲਬ 9-10 ਤੋਂ ਬਾਅਦ ਤਾਂ ਇਹ ਲੈ ਗਈ ਬਾਗੀ।
ਅੱਛਾ ਜੀ।
ਹਾਂਜੀ, ਇਹ ਸਮਾਨ ਵੀ ਲੈ ਗਈ ਉਰੋਂ।
ਠੀਕ ਹੈ ਜੀ।
ਜਿਹੜਾ ਦਾਜ ਵਾਲਾ ਸਮਾਨ ਹੈ ਉਹ ਵੀ ਸਾਰਾ ਆਪਦਾ ਥਾਣੇ ਮੂਣਕ ਲੈ ਗਈ।
ਠੀਕ ਹੈ ਜੀ।
ਇਹਨੂੰ ਬਥੇਰਾ ਰੋਕਿਆ ਮੈਂ ਬਈ ਸਮਾਨ ਨਾ ਚੱਕੀ।
ਠੀਕ ਹੈ।
ਨਾ ਜੀ ਮੰਨੀ ਨਹੀਂ, ਲੈ ਗਈ। ਲਿਜਾ ਕੇ ਜੀ ਚੱਲ ਚੱਲੀ ਗਏ, ਚੱਲ ਚੱਲ ਕੇ ਜੀ ਇਹਦਾ ਫਿਰ ਇਹਨੇ ਕੋਈ 498 ਪਤਾ ਨਹੀਂ ਕੀ
ਠੀਕ ਹੈ ਜੀ।
ਇਹ ਤੇ ਕੇਸ ਹੋ ਗਿਆ।
ਠੀਕ ਹੈ।
498 ਮੇਰੇ ਘਰ ਵਾਲੀ ਤੇ ਵੀ ਕਰਤਾ, ਇਹਨਾਂ ਤੇ ਦੋ ਤਿੰਨਾਂ ਤੇ ਕਰਤਾ।
ਠੀਕ ਹੈ ਜੀ।
ਉਹ ਚ ਜੀ ਇਹ ਫਿਰ ਉਹ ਸਾਲ ਭਰ ਸਜ਼ਾ ਕੱਟ ਕੇ ਆਇਆ।
ਕੌਣ ਜੀ?
ਲਖਵਿੰਦਰ ਸਿੰਘ।
ਅੱਛਾ, 1 ਸਾਲ ਦੀ ਸਜ਼ਾ ਕੱਟ
ਹਾਂ ਜੀ, ਮੇਰੇ ਘਰ ਵਾਲੀ ਬਰੀ ਹੋ ਗਈ।
ਤੁਹਾਡੀ ਨੂੰਹ ਨੇ ਕਰਿਆ ਸੀ ਕੇਸ?
ਹਾਂ, ਮੇਰੀ ਨੂੰਹ ਨੇ।
ਅੱਛਾ ਜੀ।
ਹਾਂ ਜੀ।
ਠੀਕ ਹੈ ਜੀ।
ਸਾਲ ਭਰ ਕੱਟ ਲਾ ਕੇ ਆਇਆ।
ਠੀਕ ਹੈ ਜੀ।
ਜਦ ਉਹ ਸਜ਼ਾ ਕੱਟ ਕੇ ਆ ਗਿਆ ਜੀ, ਉਦੋਂ ਬਾਅਦ ਫਿਰ ਇਹਨੇ ਖਰਚੇ ਖੁਰਚੇ ਦਾ ਪਤਾ ਨਹੀਂ ਕਾਹਦਾ ਪਾਇਆ।
ਠੀਕ ਹੈ ਜੀ।
ਫੇਰ ਆ ਜੀ 40-40 ਦਿਨ ਕਈ ਵਾਰੀ ਕੱਟ ਕੇ ਆਇਆ, ਇਹਦਾ ਨਕਲਾਂ ਕਢਾਈਆਂ ਜੀ ਉਰੋਂ ਐਸਬੀ ਨੇ ਕਹਿ ਕੇ ਸਾਨੂੰ, ਉਹਦਾ 600 ਦਿਨ ਜੇਲ੍ਹ ਨਿਕੜੀ ਹੈ ਇਹਦੀ।
ਅੱਛਾ, ਆਪਣੇ ਬੇਟੇ ਦੀ ਜੀ?
ਹਾਂ ਜੀ, 600 ਦਿਨ ਕੱਟ ਜੇਲ੍ਹ ਚ ਲਵਾਤਾ ਇਹਨੇ।
ਠੀਕ ਹੈ ਜੀ।
ਹਾਂਜੀ, ਫਿਰ ਉਹ ਰਹਿ ਗਿਆ, ਬਿਮਾਰ ਠਮਾਰ ਹੋਣ ਲੱਗ ਗਿਆ, ਉਹ ਚ ਰਹਿਣ ਲੱਗ ਗਿਆ ਜ਼ਿਆਦੇ। ਫਿਰ ਇਹ ਬਿਮਾਰ ਹੋਇਆ, ਫਿਰ ਅਸੀਂ ਇੱਕ ਦੋ ਵਾਰੀ ਚੱਕ ਕੇ, ਕਈ ਵਾਰੀ ਢੁਆਣੇ ਜਾਂ ਸਹਾਰ ਲਾ ਕੇ ਆਏ। ਉਦੋਂ ਮੈਂ ਬਥੇਰੇ ਫੋਨ ਕਰੇ ਇਹਨੂੰ ਵੀ ਤੂੰ ਮਹਾਂ ਪਤਾ ਲਿਆ ਕਰ ਮਾੜਾ ਜਿਹਾ, ਕੱਲੀ ਐ, ਤੂੰ ਲਾਇਆ ਉੱਥੇ 20 ਦਿਨ ਲਾਏ ਇਸਨੇ, ਕਿਹੜਾ ਕਿਹੜਾ ਮਹੀਨਾ ਲਾਇਆ।
ਅੱਛਾ।
ਵੀ ਤੂੰ ਦੋ ਦੋ ਲਾ ਵਗ ਜਾ ਕਰ, ਹੁਣ ਤਾਂ ਨੀ ਤੈਨੂੰ ਕੁਛ ਕਹਿੰਦਾ ਕੋਈ, ਦੇਖਾ।
ਠੀਕ ਹੈ ਜੀ।
ਵਗ ਜਾ। ਨਾ ਨਾ ਮੰਨੀ ਜੀ ਮੇਰੀ, ਪਤਾ ਲੈਣ ਨਹੀਂ ਆਈ ਹੈਗੀ, ਗੱਲ ਮੁਕਾ।
ਠੀਕ ਹੈ ਜੀ।
ਗੱਲ ਮੁਕਾ ਜੀ, ਉਹ ਮੁੱਕ ਵੀ ਗਿਆ।
ਅੱਛਾ ਜੀ।
ਹਾਂ, ਜਦ ਮੁੱਕ ਗਿਆ ਫਿਰ ਇਹ ਉਹ 'ਤੇ ਆਈ ਹੈ, ਦਾਅ 'ਤੇ ਆਈ ਹੈ।
ਠੀਕ ਹੈ ਜੀ। ਮੌਤ ਕੀ ਕਾਰਨ ਹੋਈ ਜੀ ਉਹਦੀ ਬੇਟੇ ਦੀ ਆਪਣੇ ਦੀ?
ਮੌਤ ਜੀ ਇਸੇ ਕਾਰਨ ਹੋਈ, ਇਹਨੇ ਬਹੁਤਾ ਰੱਖਿਆ ਉਹ 'ਚ ਤੰਗ ਕਰਕੇ, ਨਾ ਤਾਂ ਉਹਨੂੰ ਕੰਮ ਕਰਨਾ, ਨਾ ਉਹਨੂੰ ਖਾਣ ਪੀਣ, ਨਾ ਉਹਦਾ ਵੇਲਾ ਕਵੇਲਾ, ਇਹਨੂੰ ਬੜਾ ਤੰਗ ਕਰਿਆ ਨੇ ਮੇਰੀ ਨੂੰਹ ਨੇ ਮੁੰਡੇ ਨੂੰ। ਹਾਂਜੀ, ਉਸੇ ਕਰਕੇ ਉਹਦੀ ਮੌਤ ਹੋਈ।
ਅੱਛਾ ਜੀ, ਅੱਛਾ ਜੀ।
ਉਸੇ ਕਰਕੇ ਮੌਤ ਹੋਈ, ਇੰਨਾ ਉਹ ਨਹੀਂ ਤੀ, ਇਹ ਦੋ ਬੰਦਿਆਂ ਵਰਗਾ ਪਿਆ ਤੀ ਉਹ।
ਠੀਕ ਹੈ ਜੀ।
ਹਾਂਜੀ, ਉਸੇ ਕਰਕੇ ਮੌਤ ਹੋਈ। ਚੱਲ ਅਸੀਂ ਤਾਂ ਫੇਰ ਨਹੀਂ ਬੋਲੇ, ਕੋਈ ਨਹੀਂ ਆ ਗਈ, ਫੁੱਲਾਂ ਤੇ ਨਹੀਂ ਆਈ।
ਠੀਕ ਹੈ ਜੀ।
ਭੋਗ ਤੇ ਆਈ, ਸਾਡੇ ਘਰੇ ਨਹੀਂ ਵੜੀ, ਬਾਹਰੇ ਬਾਹਰ ਗੁਰਦੁਆਰੇ ਚ ਵਗ ਗਏ।
ਠੀਕ ਹੈ ਜੀ।
ਬਥੇਰਾ ਆਖਿਆ ਇਹਨੂੰ ਵੀ ਤੂੰ ਆਪਦੇ ਹੁਣ ਲਵੇ ਤਾਂ ਲੱਗ ਜਾ, ਹੁਣ ਤਾਂ ਤੂੰ ਬਹਿ ਜਾ। ਨਾ ਜੀ, ਮੰਨੀ ਨਹੀਂ, ਬਾਗੀ ਜਾ ਕੇ ਜੀ। ਫੇਰ ਅਸੀਂ ਚਲੋ ਮਹੀਨੇ 20 ਦਿਨਾਂ ਬਾਅਦ ਆ ਕੁੜੀ ਲੱਗ ਗਈ ਆ ਕਹਿਣ ਕਿਹਾ ਵੀ ਆਪਾਂ ਮਿਲ ਆਈਏ। ਮੈਂ ਕਿਹਾ ਜਾ ਆਓ।
ਠੀਕ ਹੈ ਜੀ।
ਇਹ ਬਾਗੀਆਂ ਜਾ ਆਈਆਂ। ਉਦੋਂ ਬਾਅਦ ਮੈਂ ਮੇਰੇ ਘਰ ਵਾਲੀ ਨੂੰ ਲੈ ਕੇ ਫੇਰ ਗਿਆ।
ਠੀਕ ਹੈ ਜੀ।
ਫੇਰ ਅਸੀਂ ਸਾਰਾ ਦਿਨ ਲਾ ਕੇ ਆਏ।
ਅੱਛਾ ਜੀ।
ਹਾਂਜੀ, ਸਾਰਾ ਦਿਨ ਮੈਂ ਇਹਨੂੰ ਬਥੇਰਾ ਸਮਝਾਇਆ, ਮੈਂ ਹੁਣ ਤਾਂ ਤੈਨੂੰ ਮਾਰਨ ਵਾਲਾ ਨਹੀਂ ਰਿਹਾ, ਖਰਚਾ ਦੇਣਾ ਮੈਂ ਵੀ ਇਹ, ਤੂੰ ਆਪਣੇ ਘਰੇ ਆ ਜਾ, ਸਾਡਾ ਘਰ ਬੂਹਾ ਖੁੱਲ੍ਹਾ ਰਹਿ ਜੂ।
ਠੀਕ ਹੈ।
ਕਹਿੰਦੀ ਜ਼ਮੀਨ ਨਾ ਲਵਾਏਗਾ ਫੇਰ ਰਹੂੰਗੀ, ਜ਼ਮੀਨ ਨਾ ਲਵਾਂਗਾ। ਮੈਂ ਮੇਰੀ ਗੱਲ ਸੁਣ, ਜ਼ਮੀਨ ਤੀਆ ਕੌਣ ਹੈ ਉਰੇ? ਹੈਗੀ ਤਾਂ ਆਪਾਂ ਹੀ, ਜਦ ਬੈਠੀ ਹੈ ਤੇਰੀ ਉਹ ਹੈ, ਤੂੰ ਬਹਿ ਜਾ ਉਰੇ, ਬੈਠੇਂਗੀ ਤਾਂ ਸਾਰੀ ਆਈ ਆਉਂਦਾ ਹੈ, ਤੂੰ ਕੁੜੀਆਂ ਵਿਆਹਾਂਗੇ ਕਰਾਂਗੇ, ਪਤਾ ਨਹੀਂ ਜਿਵੇਂ ਜਿਹੜੇ ਹਿਸਾਬ ਨਾਲ। ਨਾ ਜੀ ਮੰਨੀ ਨਹੀਂ ਮੇਰੀ, ਆਈ ਨਹੀਂ ਹੈਗੀ, ਉਹ ਵੀ ਨਹੀਂ ਆਈ ਹੈਗੀ। ਹੁਣ ਮੇਰੇ ਤੇ 7 ਕੇਸ ਨੇ।
ਅੱਛਾ ਜੀ।
7 ਕੇਸ ਚੱਲਦੇ ਨੇ ਮੇਰੇ ਤੇ।
ਠੀਕ ਹੈ ਜੀ।
ਹਾਂ, ਮੈਂ ਉਹ ਵੀ ਤੈਨੂੰ ਜ਼ੋਰ ਲਾਇਆ ਵੀ ਤੂੰ ਕੀ 7 ਕੇਸਾਂ ਤੋਂ ਮੰਗਦੀ ਐ, ਤੂੰ 7 ਕੇ ਵਾਪਸ ਲੈ ਲੈ, ਤੂੰ ਜਿਹੜਾ ਕੁਛ ਕਹਿਨੀ ਐ ਆਪਾਂ ਕਰ ਲਾਂਗੇ ਬਹਿ ਕੇ, ਤੈਨੂੰ ਦੱਸ ਕੀ ਤਕਲੀਫ ਹੈ? ਕੁੜੀ ਵਿਆਹਣੀ ਫਲਾਣਾ, ਮੈਂ ਕੁੜੀ ਵਿਆਹਣੀ ਮੈਂ ਬੈਠਿਆ, ਦੱਸ ਮੈਂ ਤੈਨੂੰ ਕਦੇ ਉਹ ਕਰਿਆ? ਇਹਨਾਂ ਨੂੰ ਮਾੜੇ ਕਹਿੰਦਾ ਮੈਂ ਪੁੱਤ ਨੂੰ ਤੇ ਮਾਂ ਨੂੰ, ਉਹਨੂੰ ਮੈਂ ਕਦੇ ਮਾੜਾ ਨਹੀਂ ਬੋਲਿਆ। ਮੈਂ ਤੈਨੂੰ ਜਵਾਬ ਦਿਆ ਕਦੇ? ਕੀ ਗੱਲ ਹੈ, ਕੁੜੀਆਂ ਵਿਆਹਾਂ ਲੋਕ ਦੋਨੋਂ ਲੋਕਾਂ ਦੀਆਂ ਵਿਆਹ ਨੇ, ਆਪਾਂ ਆਪਣੀ ਨਹੀਂ ਵਿਆਹ ਸਕਦੇ?
ਠੀਕ ਹੈ।
ਨਾ ਜੀ, ਕੋਈ ਮੇਰਾ ਜਿਹੜਾ ਇਹ ਉਹ ਦੂਸ਼ਣ ਲਾਉਂਦੇ ਨੇ ਉਹਦੇ, ਉਹ ਕਰਾਤਾ ਉਹ ਕਰਾਤਾ ਜੀ, ਉਹ ਸਾਨੂੰ ਚੱਕੀ ਵੀ ਫਿਰਦੇ ਨੇ ਮੂਣਕ ਵਾਲੇ। ਮੇਰਾ ਭਤੀਜਾ ਕਿਤੇ ਜਾਣਾ ਹੈ, ਬਿਮਾਰ ਹੈ, ਠਮਾਰ ਹੈ, ਹੁਣ 3-4 ਵਾਰੀ ਇਹਨੂੰ ਵੀ ਲੈ ਗਿਆ, ਮੈਨੂੰ ਵੀ ਲੈ ਗਿਆ।
ਠੀਕ ਹੈ।
ਹੁਣ ਜੇ ਕਿਤੇ ਜਾਣਾ ਹੈ, ਹੁਣ ਇਹ ਤਾਂ ਪਰਾਂ ਟਲ ਕੇ ਕਿਸੇ ਦਾ ਸਹਾਰਾ ਤਾਂ ਲੱਭੀਏ ਸੀ।
ਠੀਕ ਹੈ।
ਕਿਹਦਾ ਸਹਾਰਾ ਲੱਭੀਏ?
ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਹੀ ਹੈ ਜੀ, ਤੁਹਾਡੀ ਮਾਰ ਕਟਾਈ ਹੋ ਰਹੀ ਹੈ, ਉਹ ਕੀ ਕਾਰਨ ਸੀ, ਕਿਉਂ ਹੋਈ ਹੈ ਜੀ?
ਉਹ ਮਾਰ ਕਟਾਈ ਐਂ ਤੀ ਜੀ, ਧੱਕੇ ਨਾਲ ਉਹ ਲਾਰੇ ਤੇ ਮੀਟਰ।
ਠੀਕ ਹੈ ਜੀ।
ਬਗੈਰ ਕਾਨੂੰਨੀ ਮੀਟਰ ਮੇਰੇ ਲੱਗਿਆ, ਐਡਾ ਮੇਰਾ ਮਕਾਨ, ਕੋਈ ਉਹ ਤਾਂ ਹੈ ਨਹੀਂ ਕੋਠੀ ਵੀ ਕਈ ਮੀਟਰ ਤੇ ਮੀਟਰ ਹੈਗਾ ਤੀ। ਮੈਂ ਉਹਨਾਂ ਨੂੰ ਹਟਾਉਂਦਾ ਤੀ ਬਈ ਤੁਸੀਂ ਦੇਖਾ ਇਹ ਕੰਮ ਨਾ ਕਰੋ, ਇਹਨਾਂ ਦਾ ਸੁਣੀ ਨਹੀਂ ਜੀ। ਮੇਰੀ ਨੂੰਹ ਦੀ ਉਂਗਲੀ ਲੱਗੀ ਹੋਈ ਤੀ, ਮੈਨੂੰ ਤਾਂ ਕਟਾਤਾ।
ਠੀਕ ਹੈ ਜੀ।
ਮੈਨੂੰ ਤਾਂ ਪਤਾ ਹੀ ਨਹੀਂ ਕਿੰਨੇ ਕੁ ਮਾਰ ਕੇ ਕੀ ਕਰ ਗਏ।
ਠੀਕ ਹੈ ਜੀ।
ਆਹ ਮੇਰੀ ਨੂੰਹ ਦੇ ਕੰਮ ਨੇ ਸਾਰੇ, ਇਹ ਮੇਰੀ ਨੂੰਹ ਨੇ ਕੰਮ ਕਰਾਇਆ। ਜਿਹੜੀ ਇੱਕ ਵਾਰੀ ਨਹੀਂ ਦੋ ਵਾਰੀ ਮੇਰੀ ਨੂੰਹ ਨੇ ਮੇਰੇ ਹਰਾਲਾ ਕਰਾਤਾ। ਉਹ ਨੂੰਹ ਕਿਹੜੀ ਹੈ ਵੀ? ਉਹ ਨੂੰਹ ਹੈ ਮੇਰੀ ਜਿਹੜੀ ਮੈਨੂੰ ਕਟਾਰੀ ਹੈ।
ਠੀਕ ਹੈ ਜੀ।
ਹੈਂ, ਉਹ ਉਲਟੀ ਮੈਥੋਂ ਜ਼ਮੀਨ ਮੰਗ ਰਹੀ ਹੈ।
ਕਿੱਥੋਂ ਦੇ ਦਾਂ ਮੈਂ? ਦੇ ਦੂ ਕੋਈ?
ਪਿੰਡ ਦੇ ਕੁਝ ਮੋਤਬਰ ਬੰਦੇ ਨੇ ਪਿੰਡ ਦੇ ਕੁਝ, ਉਹ ਤੁਹਾਡੀ ਨੂੰਹ ਦਾ ਸਾਥ ਦੇ ਰਹੇ ਨੇ ਪਿੰਡ 'ਚ, ਕੀ ਕਾਰਨ ਆ ਵੀ ਤੁਹਾਡਾ ਸਾਥ ਕਿਉਂ ਨਹੀਂ ਦੇ ਰਹੇ?
ਇਹ ਜੀ ਉਹਨਾਂ ਮੋਤਬਰ ਬੰਦੇ ਦਾ ਇਹ ਬੇਰਾ ਨਹੀਂ ਪੜਦਾ ਵੀ ਉਹਨਾਂ ਨੂੰ ਲਾਲਚ ਕਾਹਦਾ ਹੈ, ਕੀ ਲਾਲਚ ਹੈ। ਉਹ ਬਾਖ ਨੂੰ ਮੇਰੇ ਨਾਲ ਖਾਂਦੇ ਪੀਂਦੇ, ਮੇਰੇ ਨਾਲ ਬੋਲਦੇ ਚੱਲਦੇ, ਇੰਨਾ ਕੀ ਲਾਲਚ ਹੋ ਗਿਆ ਉਹਨਾਂ ਨੂੰ ਵੀ ਉਹ ਸਾਰਾ ਕੁਛ ਹੋ ਗਿਆ। ਮੈਨੂੰ ਬਹਿ ਕੇ ਗੱਲ ਕਰਾ ਸਕਦੇ ਨੇ, ਬੁਲਾ ਲਓ। ਮੈਂ ਸਰਪੰਚ ਨੂੰ ਵੀ ਆਖਿਆ ਵੀ ਬਹਿ ਕੇ ਗੱਲ ਕਰਾ ਦੇ, ਕੋਈ ਗੱਲ ਨਹੀਂ, ਆਪਾਂ ਬਹਿ ਕੇ ਕਰ ਲਾਂਗੇ। ਇਹ ਜੀ ਕੋਈ ਗੱਲ ਨਹੀਂ। ਇਹ ਪਤਾ ਨਹੀਂ ਕੀ ਕੋਈ ਲਾਲਚ ਹੈ ਉਹਦਾ, ਇੰਨਾ ਕੋਈ ਦੇਖੀ ਵੀ ਗੱਲ ਕਰਾਉਣ ਦੇ ਬਜਾਏ ਮੈਨੂੰ ਮਾਰ ਕਟਾਈ ਕਰ ਰਹੇ ਨੇ। ਇਹ ਨਹੀਂ ਸਮਝ ਆ ਰਹੀ ਵੀ ਕਾਹਦਾ ਲਾਲਚ ਹੈ, ਕੀ ਇਹਨਾਂ ਨੂੰ ਲਾਲਚ ਹੈ। ਤੇ ਮੋਹਰਪਰ ਬੰਦੇ ਨੇ, ਕੋਈ ਉਹ ਨਹੀਂ ਹੈਗਾ। ਜਿਹੜਾ ਮੈਨੂੰ ਇਹ ਕਹਿੰਦੇ ਨੇ ਵੀ ਉਹ ਕਰਿਆ ਪੈਸਾ ਦਿਆ ਜੀ ਪੁਲਿਸ ਨੂੰ ਪੈਸਾ, ਪੁਲਿਸ ਇਮਾਨਦਾਰ ਹੈ, ਸਰਕਾਰ ਇਮਾਨਦਾਰ ਹੈ, ਕੋਈ ਪੈਸਾ ਨਹੀਂ ਕਿਸੇ ਨੇ ਮੰਗਿਆ, ਕੋਈ ਪੈਸਾ ਦਿਆ ਨਹੀਂ, ਸਭ ਝੂਠੇ ਦੂਸ਼ਣ ਨੇ ਸਾਰੇ। ਇੰਨਾ ਤੁਸੀਂ ਹਿਸਾਬ ਲਾਓ, ਐਡਾ ਬੰਦਾ ਕਿਹੜਾ ਜਿਹੜਾ ਕੁੱਟਮਾਰ ਕਰਕੇ ਉਹਨੂੰ ਚੀਜ਼ ਦੇ ਦੇ, ਕੋਈ ਉਹਨੂੰ ਉਹ ਕਰਦੇ। ਜਿਹੜੇ ਚੱਲ ਬੰਦੇ ਕਹਿੰਦੇ ਨੇ, ਜੇ ਉਹਨਾਂ ਦੀਆਂ ਨੂੰਹਾਂ ਉਹਨਾਂ ਦੀਆਂ ਦਾੜੀਆਂ ਪਟਾਉਣ, ਉਹਦੀ ਜ਼ਮੀਨ ਦੇ ਦੇਣਗੇ ਇੰਨਾ ਸਾਹਿਬ, ਜੇ ਉਹ ਦੇ ਦੇਣਗੇ ਤਾਂ ਠੀਕ ਹੈ। ਹੁਣ ਜੇ ਮੇਰੇ ਨਾਲ ਇੰਨਾ, ਹੁਣ ਇੰਨਾ ਮੇਰੇ ਨਾਲ ਤੁਰਦੇ ਫਿਰਦੇ ਬਣ ਰਹੀ ਹੈ, ਜਦ ਮੈਂ ਜ਼ਮੀਨ ਜੇ ਉਹ ਕਰੀਏ ਆਪਾਂ ਕਿਸੇ ਨੂੰ, ਉਹ ਮੈਨੂੰ ਰੋਟੀ ਦੇ ਦੇਣਗੇ ਕੋਈ? ਇਹ ਨਾ ਇਹਦਾ ਜੀ ਕੋਈ ਵੀ ਬੰਦਾ ਹੈ, ਘੂਰ ਮਾਰ ਕੇ ਕਿਸੇ ਤੋਂ ਕੁਛ ਨਹੀਂ ਮਿਲਦਾ। ਇਹ ਪਿਆਰ ਨਾਲ ਜੋ ਮਰਜ਼ੀ ਖਾਓ, ਜੋ ਮਰਜ਼ੀ ਪੀਓ ਖਾਓ। ਹੁਣ ਐਂ ਕੁੱਟਮਾਰ ਕਰਕੇ ਤਾਂ ਦੇਖ ਐ ਨਹੀਂ ਜੀ ਕਰਦਾ ਭਾਂ ਤਾਂ ਗੁਰਦੁਆਰੇ ਨੂੰ ਦੇ ਦੇ, ਕਿਸੇ ਨੂੰ ਦੇ ਦੇ, ਉਹ ਚੰਗਾ ਹੁੰਦਾ। ਇੰਨੀ ਬੇਇੱਜ਼ਤੀਆਂ ਕਰਾ ਕੇ ਮੈਂ ਕਿਵੇਂ ਉਹ ਕਰਦਾ। ਹਾਂਜੀ, ਜਿਹੜੀ ਗੱਲ ਕਰ ਰਹੇ ਨੇ, ਕਹਿੰਦੇ ਵੀ ਇਹਦੇ ਕੋਲੇ ਵਿਚਾਰੀ ਕੋਲੇ ਕੋਈ ਰੁਜ਼ਗਾਰ ਨਹੀਂ, ਇਹਦੇ ਕੋਲੇ ਉਹ ਨਹੀਂ, ਇਹਦੇ ਕੋਲੇ ਕਰੋੜਾਂ ਦੀ ਜ਼ਮੀਨ ਹੈ ਪੇਕੇ। ਇਹ ਭੈਣਾਂ ਭੈਣਾਂ ਨੇ ਬਸ, ਭਾਈ ਹੈ ਨਹੀਂ। ਕਰੋੜ ਚੰਗੀ ਕੋਠੀ ਹੈ, ਵਧੀਆ ਮਕਾਨ ਬਣਾ ਰੱਖਿਆ, ਡੰਗਰ ਪਸ਼ੂ ਹੈ, ਆਪਣੇ ਤਾਂ ਕੁਛ ਨਹੀਂ। ਇਹਦੇ 2-2 ਕਰੋੜ ਦਾ ਕਿੱਲਾ ਵਿਕਦਾ ਉੱਥੇ, ਇਹਨੂੰ ਕਈ ਕਿੱਲੇ ਆਉਂਦੇ ਨੇ, ਚੰਗੀ ਉਹ ਹੈ। ਇਹ ਤਾਂ ਇੱਕ ਲਾਲਚ ਮੇਰੇ ਨਾਲ ਪਤਾ ਨਹੀਂ ਕੀ ਬੈਰ ਹੈ ਇਹਦਾ ਮੇਰੇ ਨਾਲ ਲਾਲਚ ਹੈ ਕੋਈ, ਮੈਂ ਇਹਨੂੰ ਉਹ ਨਹੀਂ ਕਰਿਆ ਨਾਲੇ ਕਦੇ ਵੀ। ਇਹ ਸਭ ਝੂਠ ਮਾਰਦੇ ਨੇ, ਸਾਰਾ ਕੁਛ ਹੈਗਾ ਇਹਦੇ ਕੋਲੇ, ਮੈਥੋਂ ਤਾਂ ਬਹੁਤ ਮੂਹਰੇ ਆ। ਹਾਂਜੀ, ਸਾਰਾ ਕੁਛ ਹੈ ਇਹਦੇ। ਫਿਰ ਮੈਂ ਵੀ ਕੋਈ ਉਹ ਨਹੀਂ ਕਰਿਆ ਇਸ ਨੂੰ, ਪਰ ਮੇਰੇ ਨਾਲ ਲਾਲਚ ਹੈ ਜਿਹੜਾ ਇਹਨੇ ਮੈਨੂੰ ਤੰਗ ਕਰਨਾ ਹੈ। ਚੱਲ ਅਜੇ ਵੀ ਕਹਿਣਾ ਬਈ ਤੂੰ ਸੰਭਲ ਜਾ, ਕੋਈ ਨਿਆਣੀ ਸਿਆਣੀ ਉਹ ਨਹੀਂ ਤੂੰ। ਆਹੋ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਜੀ, ਮੈਨੂੰ ਸਹਾਇਤਾ ਦੇਣੀ ਚਾਹੀਦੀ ਹੈ। ਹੁਣ ਮੈਨੂੰ ਤਾਂ ਇਹ ਮਰਾਉਣ ਵਾਲੀ ਗੱਲ ਹੈ। ਹੱਥ ਬੰਨ੍ਹ ਕੇ ਬੇਨਤੀ ਹੈ ਵੀ ਪ੍ਰਸ਼ਾਸਨ ਮੇਰੀ ਜ਼ਮੀਨ ਵਹਾਵੇ, ਮੇਰਾ ਘਰ ਵਿਹਲਾ ਕਰਾਵੇ। ਹੁਣ ਅਸੀਂ ਤਾਂ ਬਾਹਰ ਲਿਕੜੇ ਫਿਰਦੇ ਹਾਂ, ਅਸੀਂ ਤਾਂ ਬਾਹਰ ਕੱਢਤੇ, ਅਸੀਂ ਤਾਂ ਡਰਦੇ ਬਾਹਰ ਫਿਰਦੇ ਹਾਂ।
ਠੀਕ ਹੈ ਜੀ।
ਹੈਂ, ਕਦੇ ਮੈਂ ਮੇਰੀ ਨੂੰਹ ਨੂੰ ਆਈ ਨਹੀਂ ਆਖਿਆ ਤੂੰ ਕੋਈ ਨਹੀਂ ਬਹਿ ਜਾ, ਬਹਿ ਕੇ ਆਪਾਂ ਤੈਨੂੰ ਹਿਸਾਬ ਕਰ, ਤੂੰ ਕੋਈ ਗੱਲ ਨਹੀਂ। ਹੁਣ ਆ ਪਤਾ ਨਹੀਂ ਕਿਹਦੇ ਮਗਰ ਲੱਗਦੀ ਹੈ, ਕਿਹਦੇ ਨਾ, ਕਿਸੇ ਦਾ ਮੇਰਾ ਕਹਿਣਾ ਨਹੀਂ ਮੰਨਣਾ, ਬਾਹਰੇ ਬਾਹਰ ਚੱਲਣਾ ਇਹਨੇ।
ਇਹਦਾ ਕੋਈ ਉਹ ਨਹੀਂ ਹੈਗਾ। ਹੁਣ ਇਹ ਇਸੇ ਗੱਲ ਪਿੱਛੇ ਤਾਂ ਮੁੰਡਾ ਮੁੱਕਿਆ।
ਠੀਕ ਹੈ ਜੀ।
ਇਸੇ ਉਹ 'ਚ ਆ ਕੇ ਹੁਣ ਮੇਰਾ ਵੀ ਕੋਈ ਹੀਲਾ ਨਹੀਂ ਹੈਗਾ, ਕੋਈ ਟਾਈਮ ਨਹੀਂ ਹੈਗਾ, ਰੋਟੀ ਦਾ ਨਹੀਂ, ਚਾਹ ਦਾ ਨਹੀਂ, ਮੈਨੂੰ ਵੀ ਮਾਰਨ ਨੂੰ ਫਿਰਦੀ ਆ। ਇਹਨੂੰ ਲਾਲਚ ਜੀ ਵੱਡੀ ਗੱਲ ਹੈ ਜ਼ਮੀਨ ਦਾ, ਸਾਡਾ ਕਿਸੇ ਦਾ ਲਾਲਚ ਨਹੀਂ, ਨਾ ਸਾਡਾ ਕਿਸੇ ਦਾ ਪਿਆਰ ਹੈ ਵੀ ਸਾਡੀ ਸੇਵਾ ਕਰੂਗੀ ਆ। ਸੇਵਾ ਕਰਦੀ ਆ ਆਪੇ, ਮੈਨੂੰ ਫੋਨ ਫਾਨ ਕਰ ਲੈਂਦੀ, ਉਹ ਮੈਨੂੰ ਕਹਿੰਦੀ, ਮੈਂ ਕਿਹੜਾ ਇਹਨੂੰ ਕਦੇ ਕਾਲ ਨਾ ਧੁੱਪੜ ਕਦੇ ਬੋਲਿਆ, ਉਹ ਮੈਨੂੰ ਕਹਿੰਦੀ। ਇਹਨੂੰ ਤਾਂ ਜ਼ਮੀਨ ਦਾ ਲਾਲਚ ਹੈ, ਜ਼ਮੀਨ ਚਾਹੀਏ ਇਹਨੂੰ, ਹੋਰ ਇਹਨੂੰ ਨਾ ਸਾਡਾ ਪਿਆਰ ਨਾ ਪਹਿਲਾਂ ਮੁੰਡੇ ਦਾ ਪਿਆਰ ਤੀ। ਮੈਨੂੰ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਮੇਰੀ ਸਹਾਇਤਾ ਕਰੀ ਜਾਓ। ਮੇਰਾ ਕਿਸੇ ਹਿਸਾਬ ਨਾਲ ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਮੰਗਦੇ ਹਾਂ।
ਕੀ ਨਾਂ ਜੀ ਆਪਣਾ, ਕਿਹੜਾ ਪਿੰਡ ਆ?
ਮੇਰਾ ਨਾਂ ਗਗਨਦੀਪ ਕੌਰ ਹੈ ਵੀਰੇ, ਦੇਹਲਾ ਸੀਹਾਂ ਮੇਰਾ ਪਿੰਡ ਹੈ ਜੀ।
ਕੀ ਮਸਲਾ ਜੀ ਮਤਲਬ ਪਿੰਡ ਜਿਹੜਾ ਹੋਇਆ ਹੋਇਆ ਆਪਣੇ?
ਮੇਰਾ ਵੀਰੇ ਮੇਰੇ ਸਹੁਰਿਆਂ ਨਾਲ ਹੈ, ਮੈਨੂੰ ਇੱਥੋਂ ਪਿੰਡ ਦੇ ਵਿੱਚ ਰਹਿਣ ਨਹੀਂ ਦਿੱਤਾ ਜਾ ਰਿਹਾ। ਮੇਰੀ ਸੱਸ ਸਹੁਰਾ ਮੈਨੂੰ ਘਰੋਂ ਕੱਢ ਰਹੇ ਨੇ ਜੀ। ਸ਼ੁਰੂ ਤੋਂ ਹੀ ਮੈਨੂੰ ਤੰਗ ਪਰੇਸ਼ਾਨ ਕਰਦੇ ਨੇ ਜੀ ਮੇਰੇ ਸੱਸ ਸਹੁਰਾ।
ਅੱਛਾ, ਕੌਣ ਕੌਣ ਆ ਜੀ ਪਰਿਵਾਰ 'ਚ?
ਪਰਿਵਾਰ 'ਚ ਜੀ ਮੇਰੀ ਸੱਸ ਹੈ, ਸਹੁਰਾ ਜੀ, ਨਣਦ ਦੇ ਸਾਰੇ ਵਿੱਚ ਹੀ ਨਣਦੋਈ ਆ, ਉਹਨਾਂ ਦਾ ਬੱਚਾ ਵੀ ਹੈ ਨਾਲੇ ਜੀ।
ਅੱਛਾ ਜੀ, ਅੱਛਾ।
ਹਾਂਜੀ।
ਤੇ ਆਪਣੇ ਕਿੰਨੇ ਬੱਚੇ ਨੇ ਜੀ?
ਮੇਰੇ ਗੁੱਡੀਆਂ ਨੇ ਜੀ ਦੋ।
ਅੱਛਾ ਜੀ, ਅੱਛਾ।
ਹਾਂਜੀ।
ਹੁਣ
ਕੀ ਕਾਰਨ ਆ ਜੀ ਤੰਗ ਪਰੇਸ਼ਾਨ ਕਰਨ ਦਾ?
ਤੰਗ ਪਰੇਸ਼ਾਨ ਦਾ ਤਾਂ ਜੀ ਇਹ ਸ਼ੁਰੂ ਤੋਂ ਹੀ ਤੰਗ ਕਰਦੇ ਨੇ ਜੀ। ਇੱਥੋਂ ਮੇਰਾ ਵਿਆਹ ਹੋ ਗਿਆ ਸੀਗਾ ਜੀ।
ਹੂੰ
ਸਾਡੇ ਭਰਾ ਨਹੀਂ ਹੈਗਾ ਜੀ ਪਿੱਛੇ,
ਹੂੰ।
ਠੀਕ ਹੈ ਜੀ।
ਅਸੀਂ ਭੈਣਾਂ ਭੈਣਾਂ ਜੀ। ਸ਼ੁਰੂ ਤੋਂ ਇਹ ਮੈਨੂੰ ਕਹਿੰਦੀਆਂ ਵੀ ਉੱਥੋਂ ਬਣਦਾ ਹਿੱਸਾ ਲੈ ਕੇ ਆ। ਮੇਰੀ ਸੱਸ, ਮੇਰੇ ਘਰ ਵਾਲਾ ਸਾਰੇ ਮੈਨੂੰ ਇਸੇ ਗੱਲ ਪਿੱਛੇ ਤੰਗ ਕਰਦੇ ਨੇ ਜੀ।
ਅੱਛਾ ਜੀ।
ਇੱਕ ਮੇਰੇ ਜੀ ਉਰੇ ਬੱਚੀਆਂ ਹੋਈਆਂ ਨੇ ਦੋ, ਬੇਟਾ ਨਹੀਂ ਹੋਇਆ, ਮੈਨੂੰ ਉਹ ਗੱਲ ਪਿੱਛੇ ਵੀ ਇਹ ਤੰਗ ਕਰਦੇ ਨੇ ਵੀ ਤੇਰਾ ਉਰੇ ਕੁਛ ਨਹੀਂ, ਤੇਰੇ ਬੱਚੀਆਂ ਨੇ, ਤੈਂ ਬੇਟੇ ਨੂੰ ਜਨਮ ਨਹੀਂ ਦਿੱਤਾ।
ਕਿੰਨੇ ਟਾਈਮ ਤੋਂ ਚੱਲ ਰਿਹਾ ਇਹ ਜਿਹੜਾ ਆਪਣਾ ਰੌਲਾ ਜੀ ਇਹ?
ਇਹ ਵੀਰੇ ਊਂ ਤਾਂ ਮੇਰਾ ਤਾਂ ਇਹਨਾਂ ਨਾਲ ਝਗੜਾ ਜਿੱਥੋਂ ਮੇਰਾ ਵਿਆਹ ਹੋ ਗਿਆ ਸੀ ਉੱਥੇ ਹੋ ਗਿਆ ਸੀ। ਊਂ ਤਾਂ 2010 ਦਾ ਤਾਂ ਮੈਂ ਪੱਕਾ ਹੀ ਚੱਲਦਾ ਵੀਰੇ ਮੇਰਾ ਇਹਨਾਂ ਨਾਲ।
ਅੱਛਾ।
ਤੁਹਾਡੇ ਘਰ ਵਾਲਾ ਹੈਗਾ?
ਨਹੀਂ ਵੀਰੇ, ਉਹਨਾਂ ਦੀ 2019 ਦੇ ਵਿੱਚ ਡੈਥ ਹੋ ਗਈ ਹੁਣ।
ਕਿੰਨੇ ਭਰਾ ਨੇ ਤੁਹਾਡੇ ਘਰ ਵਾਲਾ ਤੇ?
ਇੱਕ ਭੈਣ ਹੈ ਜੀ, ਇੱਕ ਭਰਾ ਹੈ।
ਅੱਛਾ, 2019 ਚ ਡੈਥ ਕਿਵੇਂ ਹੋ ਗਈ ਸੀ ਇਹਨਾਂ ਦੀ?
ਕਿੰਨੀ
ਡੈਥ ਜੀ ਉਹ ਨਸ਼ਾ ਕਰਦੇ, ਸ਼ਰਾਬ ਸ਼ਰੂਬ ਪੀਂਦੇ ਸੀਗੇ ਜੀ।
ਅੱਛਾ ਜੀ, ਅੱਛਾ।
ਹਾਂਜੀ।
ਅੱਛਾ, ਕਿੰਨੀ ਜ਼ਮੀਨ ਆਉਂਦੀ ਹੈ ਤੁਹਾਡੇ ਪਰਿਵਾਰਕ ਜ਼ਮੀਨ ਕਿੰਨੀ ਹੈ?
ਸਾਡੇ ਕੋਲੇ ਜੀ ਇਹਨਾਂ ਦੇ ਮੇਰੇ ਸਹੁਰੇ ਕੋਲ 9.25 ਕਿੱਲੇ ਬਣਦੇ ਸੀਗੇ ਜੀ।
ਅੱਛਾ।
ਉਹਦੇ ਵਿੱਚੋਂ ਵੀਰੇ ਇਹਨਾਂ ਨੇ 1.25 ਕਿੱਲਾ ਤਾਂ ਮੇਰੇ ਘਰ ਵਾਲੇ ਦੇ ਨਾਂ ਸੀਗਾ ਵਾਹਣ।
ਹੂੰ
ਮੈਂ ਕੋਰਟ ਦੇ ਵਿੱਚ ਕੇਸ ਲਾਇਆ ਹੋਇਆ ਸੀ ਵੀਰੇ ਖਰਚੇ ਦਾ।
ਹੂੰ।
ਇਹਨਾਂ ਨੂੰ ਜਦੋਂ ਕੋਰਟ ਦੇ ਵਿੱਚ ਖਰਚਾ ਪੈ ਗਿਆ, ਲਖਵਿੰਦਰ ਸਿੰਘ ਮੇਰੇ ਘਰ ਵਾਲੇ ਦਾ ਨਾਂ ਹੈ ਜੀ, ਇਹਨੂੰ ਜਦੋਂ ਕੋਰਟ ਦੇ ਵਿੱਚੋਂ ਖਰਚਾ ਪੈ ਗਿਆ ਜੀ, ਇਹਦੀ ਭੈਣ ਨੇ ਜ਼ਮੀਨ ਉਹ ਤੋਂ ਆਪਦੇ ਨਾਂ ਲਵਾ ਲਿਆ 1.25 ਕਿੱਲਾ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਜੀ ਸਾਡਾ ਐਂ ਚੱਲੀ ਗਿਆ, ਇਹਨਾਂ ਨੇ ਖਰਚਾ ਗੁਜ਼ਾਰਾ ਮੈਨੂੰ ਕੁਛ ਨਹੀਂ ਭਰਿਆ ਹੈਗਾ ਕਦੇ ਵੀ। ਹੁਣ ਜੀ ਇਹਨਾਂ ਨੇ ਗਿਫਟ ਦੇਤੀ ਆਪਦੇ ਮੇਰੇ ਸਹੁਰੇ ਨੇ 3 ਕਿੱਲੇ, 2.75 ਕਿੱਲੇ ਵਾਹਣ ਦੇ ਜੀ। ਸਾਡੇ ਇੱਕ ਮੇਰਾ ਜੇਠ ਰਹਿੰਦਾ ਮੂਨਕ, ਉਹ ਮੇਰੀ ਜਠਾਣੀ ਦੇ ਨਾਂ ਲਵਾਤੀ ਜੀ, ਸਾਡੇ ਤਾਇਆ ਜੀ ਦੀ ਨੂੰਹ ਦੇ।
ਹੂੰ। ਅੱਛਾ ਜੀ।
ਤੁਹਾਡੇ ਤਾਇਆ ਜੀ ਦੇ ਨੇ?
ਹਾਂਜੀ, ਲਖਵਿੰਦਰ ਸਿੰਘ ਦੇ ਜਿਹੜੇ ਤਾਇਆ ਜੀ ਨੇ ਨਾ, ਉਹਨਾਂ ਦੀ ਨੂੰਹ ਦੇ ਨਾਂ ਲਵਾਤੀ ਜੀ ਇਹਨੇ 3 ਕਿੱਲੇ, 2.75 ਕਿੱਲੇ ਵਾਹਣ ਦੇ।
ਹੁਣ ਕਿੰਨਾ ਬਾਣ ਬਚ ਗਿਆ ਜੀ?
ਹੁਣ ਵੀਰੇ ਬਾਣ ਇਹਨਾਂ ਕੋਲੇ 1.25 ਕਿੱਲਾ ਕੁੜੀ ਵਾਲਾ ਰਹਿ ਰਿਹਾ, ਇਹਨਾਂ ਕੋਲੇ 5 ਕਿੱਲੇ ਹੋਰ ਨੇ ਮੇਰੇ ਸਹੁਰੇ ਦੇ ਨਾਂ।
ਹੋ
ਉਹ ਮੈਨੂੰ ਕੋਰਟ ਨੇ ਸਟੇ ਜੀ ਸਾਰੇ ਬਾਣ ਤੇ ਦਿੱਤੀ ਹੋਈ ਹੈ।
ਸਾਰੇ ਬਾਣ ਦੇ।
ਹਾਂਜੀ
ਹੁਣ ਤੁਸੀਂ ਕਿੰਨਾ ਬਾਣ ਮਤਲਬ ਕਹਿੰਦੇ ਵੀ ਮੈਨੂੰ ਮਿਲ ਜੇ ਗੁਜ਼ਾਰੇ ਦੇ ਲਈ ਜੀ?
ਤੁਹਾਡੇ
ਸਰ, ਮੈਂ ਤਾਂ ਇਹਨਾਂ ਤੋਂ ਤੀਜਾ ਹਿੱਸਾ ਹੀ ਮੰਗ ਰਹੀ ਹਾਂ ਜੀ 9.25 ਕਿੱਲਿਆਂ ਚੋਂ ਵੀ। ਮੇਰੇ ਦੋ ਬੱਚੀਆਂ ਨੇ, ਵੀ ਮੇਰੀਆਂ ਬੱਚੀਆਂ ਦਾ ਹੱਕ ਮੈਨੂੰ ਦੇ ਦਿਓ ਜੀ। ਇੱਕ ਮੇਰੇ ਸਿਰ 'ਤੇ ਜਿਹੜੀ ਛੱਤ ਹੈ ਜੀ, ਦੋ ਕਮਰੇ, ਇਹ ਮੈਥੋਂ ਵਾਰ-ਵਾਰ ਪੁਲਿਸ ਦੇ ਥਰੂ ਖੋਹ ਲੈਂਦੇ ਨੇ ਜੀ, ਵੀ ਇੱਕ ਮੇਰਾ ਉਹ ਨਾ ਖੋਇਆ ਜਾਵੇ, ਵੀ ਮੈਂ ਆਪਦੇ ਨਗਰ 'ਚ ਵਸਾਂ ਜੀ, ਦੇਹਲਾ ਸੀਹਾਂ 'ਚ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਹੁਣ ਮੰਗ ਵੀਰੇ ਇੱਕ ਤਾਂ ਮੇਰੇ ਸਿਰ ਦੀ ਛੱਤ ਨਾ ਖੋਈ ਜਾਵੇ, ਇੱਕ ਵੀਰੇ ਮੇਰਾ ਹੱਕ ਮੇਰੀਆਂ ਬੱਚੀਆਂ ਨੂੰ ਦਿੱਤਾ ਜਾਵੇ ਜੀ।
ਠੀਕ। ਸਰ, ਦਿਲ ਸੀ ਇਹ ਪਿੰਡ ਵਿਵਾਦ ਹੋਇਆ ਸੀ, ਕੀ ਕਾਰਨ ਸੀਗਾ ਜੀ ਉਸਦਾ?
ਦੇਹਲੇ ਸੀਗੇ ਜਿਹੜਾ ਇਹ ਵਿਵਾਦ ਹੋਇਆ ਸੀ, ਇਹ ਆਪਣੇ ਉੱਥੇ ਗੁਰਚਰਨ ਸਿੰਘ ਨਾਂ ਦੇ ਬਜ਼ੁਰਗ ਨੇ, ਜਿਨ੍ਹਾਂ ਦੇ ਬੇਟੇ ਦੀ 2019 ਦੇ ਵਿੱਚ ਡੈਥ ਹੋ ਗਈ ਸੀ ਤੇ ਪਰ ਉਹਨਾਂ ਦੀ ਜਿਹੜੀ ਨੂੰਹ ਸੀ, ਉਹਨਾਂ ਦਾ ਉਸ ਪਰਿਵਾਰ ਨਾਲ ਕਾਫੀ ਡਿਸਪਿਊਟ ਚੱਲ ਰਿਹਾ ਸੀ। ਪਹਿਲਾਂ ਉਹਨੇ ਇੱਕ ਪਰਚਾ ਵੀ ਦਰਜ ਕਰਵਾਇਆ ਸੀ ਉਹਨਾਂ ਦੀ ਨੂੰਹ ਨੇ ਉਹਨਾਂ ਦੇ ਬੇਟੇ ਤੇ ਦਾਜ ਦਹੇਜ ਦਾ ਤੇ ਕੁੱਟਮਾਰ ਦਾ, ਜਿਹਦੇ ਵਿੱਚ ਉਹ ਸਜ਼ਾ ਵੀ ਭੁਗਤ ਚੁੱਕਿਆ ਸੀ 1 ਸਾਲ, ਤੇ ਬਾਅਦ ਦੇ ਵਿੱਚ ਹੁਣ ਉਹ ਦੁਬਾਰਾ ਇੱਥੇ ਪਿੰਡ ਦੀ ਮਦਦ ਦੇ ਨਾਲ ਉਹਨਾਂ ਨੇ ਘਰ ਦੇ ਵਿੱਚ ਐਂਟਰ ਹੋ ਕੇ ਦੋ ਕਮਰਿਆਂ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤੇ ਉਹ ਬਜ਼ੁਰਗ ਥਾਣੇ ਪਹੁੰਚਿਆ। ਫਿਰ ਉਸ ਦੇ ਬਿਆਨ ਤੇ ਇੱਕ FIR number 175 ਦਰਜ ਕੀਤੀ ਗਈ। ਫਿਰ ਜਦੋਂ ਪੁਲਿਸ ਪਾਰਟੀ ਦੁਬਾਰਾ ਉੱਥੇ ਉਸ ਮੌਕੇ ਤੇ ਸੁਲਝਾਉਣ ਲਈ ਗਈ ਤਾਂ ਉੱਥੇ ਵੀ ਪਿੰਡ ਵਾਲਿਆਂ ਨੇ ਤੇ ਕੁਝ ਹੋਰ ਜਿਹੜੇ ਨਾਲ ਗਗਨਦੀਪ ਦੇ ਹੈਗੇ ਸੀ, ਉਹਨਾਂ ਨੇ ਪੁਲਿਸ ਪਾਰਟੀ ਤੇ ਵੀ ਹਮਲਾ ਕੀਤਾ, ਜਿਸ ਤੇ FIR number 176 ਦਰਜ ਕੀਤੀ ਗਈ, ਜਿਹੜੀ ਪੁਲਿਸ ਦੀ ਡਿਊਟੀ ਦੇ ਵਿੱਚ ਵਿਘਨ ਪਾਇਆ ਗਿਆ ਸੀ।
ਕਿੰਨੇ ਬੰਦੇ ਸਰ ਮਾਮਲਾ ਦਰਜ ਕੀਤਾ ਗਿਆ, ਕਿਹੜੀਆਂ ਕਿਹੜੀਆਂ ਧਾਰਾਵਾਂ ਤਹਿਤ ਇਹ ਮਾਮਲਾ ਦਰਜ ਹੋਇਆ ਜੀ?
ਪਹਿਲਾ ਮਾਮਲਾ ਜਿਹੜਾ ਹੈਗਾ ਗੁਰਚਰਨ ਸਿੰਘ ਦੇ ਬਿਆਨ ਤੇ ਦਰਜ ਹੋਇਆ, ਉਹ 307, 323, 41 ਇਹ ਸੈਕਸ਼ਨਾਂ ਲੱਗੀਆਂ ਨੇ। ਜਿਹੜਾ ਬਾਅਦ 'ਚ ਮਾਮਲਾ ਦਰਜ ਹੋਇਆ ਉਹ 386, 186, 353 ਜਿਹੜੀ ਪੁਲਿਸ ਨਾਲ ਇਹਨਾਂ ਨੇ ਡਿਊਟੀ 'ਚ ਵਿਘਨ ਪਾਇਆ ਸੀ, ਉਹਦੀਆਂ ਪੁਰਾਣੀਆਂ IPC ਦੀਆਂ ਸੈਕਸ਼ਨਾਂ ਉਹ ਨੇ। ਜਿਹੜੀ ਨਵੀਂ ਹੁਣ BNS ਹੈ 132 ਸੈਕਸ਼ਨ ਹੈ ਤੇ 221, ਇਸ ਤਹਿਤ ਕਾਰਵਾਈ ਕੀਤੀ ਗਈ ਹੈ।
ਕਿੰਨੇ ਬੰਦਿਆਂ ਦੇ ਮਾਮਲਾ ਦਰਜ ਹੋਇਆ ਸਰ?
ਇਹ ਕਰੀਬ 10 ਤੋਂ 11 ਬੰਦੇ ਨੇ ਦੋਨੇ FIR ਵਿੱਚ।
ਠੀਕ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਹੁਣ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਕੀ ਕਰੀਏ ਵੀਰੇ, ਮੰਗ ਤਾਂ ਕਰਦੀ ਹਾਂ ਵੀ ਮੈਨੂੰ ਪ੍ਰਸ਼ਾਸਨ ਇੱਥੇ ਦੇਹਲੇ ਮੇਰੇ ਘਰੇ ਮੈਨੂੰ ਵਸਾਵੇ, ਮੇਰੇ ਸਿਰ ਛੱਤ ਨਾ ਖੋਹਣ ਦੇਵੇ। ਪਰ ਪ੍ਰਸ਼ਾਸਨ ਨੇ ਤਾਂ ਆ ਕੇ ਜੀ ਦੇਹਲਾ ਸੀਹਾਂ ਦੇ ਸਰਪੰਚ ਦੇ ਨਾਲ ਬਹੁਤ ਜ਼ਿਆਦਾ ਮੌਜੂਦਾ ਨਾਲ ਧੱਕਾ ਕਰਿਆ ਜੀ, ਥਾਪੜੋ ਥਾਪੜੀ ਮਾਰੇ ਨੇ ਜੀ। ਸਾਡਾ ਇੱਕ ਹਰਦੀਪ ਸਿੰਘ ਸਰਪੰਚ ਹੈ ਜੀ ਸਾਬਕਾ, ਉਹਦੇ ਵੀ ਧੱਕਾ ਮੁੱਕੀ ਕਰੀ ਹੈ ਜੀ। ਇੱਕ ਸਾਡੇ ਰਿਕੂ ਫੌਜੀ ਹੈ ਵੀਰਾ, ਉਹਦੇ ਵੀ ਧੱਕਾ ਮੁੱਕੀ ਕਰ ਗਈ ਜੀ ਪੁਲਿਸ, ਤੇ ਮੈਨੂੰ ਵੀ ਗੱਡੀ 'ਚ ਸਿੱਟਿਆ ਗਿਆ ਜੀ। ਬਹੁਤ ਧੱਕਾ ਹੋਇਆ, ਇੱਕ ਗਰੀਬ ਦਿਹਾੜੀਆ ਵੀ ਕੁੱਟਿਆ ਜੀ ਉਹਨਾਂ ਨੇ। ਜਿਹੜਾ ਵੀ ਕੋਈ ਬਸ ਉਹਨਾਂ ਦੇ ਕੋਲੇ ਹੁੰਦਾ ਸੀ ਉਸ ਉਹਨੂੰ ਥੱਪੜੋ ਥੱਪੜੀ ਕਰੇ, ਬਹੁਤ ਸਾਡੇ ਨਾਲ ਧੱਕਾ ਕਰਕੇ ਗਈ ਹੈ ਜੀ ਪੁਲਿਸ ਵੀ।
ਅੱਜ ਪਿੰਡ ਤੁਹਾਡੇ ਨਾਲ ਖੜਾ ਸਾਰਾ।
ਹਾਂਜੀ, ਦੇਹਲਾ ਸੀਹਾਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਜੀ, ਮੇਰੇ ਨਾਲ ਸਾਰਾ ਨਗਰ। ਇੱਕ ਮੇਰਾ ਵੀਰ ਜੀ ਚੂਲੜ ਤੋਂ ਬਿੱਲਾ ਸਰਪੰਚ ਹੈ ਜੀ, ਉਹ ਮੇਰਾ ਭਰਾ ਹੈ ਜੀ, ਉਹ ਮੈਨੂੰ ਉਹਦਾ ਵੀ ਸਹਿਯੋਗ ਬਹੁਤ ਦਿੱਤਾ, ਮੈਨੂੰ ਵਿਚਾਰਾ ਘਰੇ ਵਸਾ ਕੇ ਗਿਆ, ਉਹ ਮੇਰਾ ਭਰਾ ਹੈ ਜੀ।
ਠੀਕ।
ਜਿਹਨੂੰ ਉਹੀ ਬਿਠਾ ਗਿਆ।